ਲੋਕ ਦੇਖਣਗੇ ਇਤਿਹਾਸ ਦੇ ਅੰਦਰ, ਇੱਕ ਪਾਸੇ ਤੁਸੀਂ ਹੋਵੋਗੇ ਰੋਸ਼ਨ ਚਿਹਰੇ, ਜਿਨ੍ਹਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਿਆ ਕਰਨਗੀਆਂ ਵੀ ਸਾਡੇ ਪੁਰਾਣੇ ਲੋਕਾਂ ਨੂੰ ਬਚਾਉਣ ਦੇ ਲਈ ਤੁਸੀਂ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸਹਿਯੋਗ ਦਿਓਗੇ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਛੁੱਟੀ ਲੈ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਬਹੁਤ ਹੀ ਇਤਿਹਾਸਕ ਇਕੱਠ ਦੇ ਵਿੱਚ ਮੇਰੇ ਨਾਲ ਮੇਰੇ ਦੋ ਕੈਬਨਿਟ ਦੇ ਸਾਥੀ ਕਟਾਰੂ ਚੱਕ ਜੀ ਤੇ ਡਾਕਟਰ ਰਣਜੋਤ ਜੀ, ਸਲਾਰੀਆ ਸਾਹਿਬ, ਇਸ ਜ਼ਿਲ੍ਹੇ ਦੀ ਸਾਰੀ ਸਾਡੀ ਪਾਰਟੀ ਦੀ ਲੀਡਰਸ਼ਿਪ, ਇਹ ਜ਼ਿਲ੍ਹੇ ਦੇ ਡੀਸੀ ਸਾਹਿਬ, ਇਹ ਜ਼ਿਲ੍ਹੇ ਦੇ ਐਸਐਸਪੀ ਢਿੱਲੋਂ ਸਾਹਿਬ, ਤੁਹਾਨੂੰ ਸਭ ਨੂੰ ਪਤਾ ਹੈ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਦੋਸਤਾਂ ਨੇ ਅੱਜ ਦੀ ਇਹ ਮੀਟਿੰਗ ਜਿਹੜੀ ਤੁਸੀਂ ਮੀਂਹ ਵਰ੍ਹਦੇ ਵਿੱਚ ਕਰ ਰਹੇ ਹੋ, ਇਹਦਾ ਜਿਹੜਾ ਮੰਤਵ ਹੈ ਉਹ ਮੰਤਵ ਸਾਡੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਨਸ਼ਿਆਂ ਦੇ ਲਾਗੇ ਨਾ ਲੱਗਣ ਦੇਣਾ, ਇੱਕ ਵੱਡਾ ਯੁੱਧ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੀ ਧਰਤੀ ਤੇ ਸ਼ੁਰੂ ਕੀਤਾ। ਅਸਾਂ ਨੇ ਸਭ ਨੇ ਪਝੱਤਰ ਸਾਲ ਸਾਡੇ ਤੇ ਰਾਜ ਕਰਕੇ ਗਏ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ, ਜਿਹੜੇ ਸਾਡੇ ਲਈ ਸਾਡੇ ਰਾਹ ਦੇ ਵਿੱਚ, ਸਾਡੇ ਪੁੱਤਰਾਂ ਦੇ ਰਾਹ ਦੇ ਵਿੱਚ ਕੰਡੇ ਬੀਜ ਕੇ ਗਏ। ਪੰਜਾਬ ਨੂੰ ਦਿੱਤਾ ਕੀ, ਪੰਜਾਬ ਲਈ ਕੀਤਾ ਕੀ? ਜਦੋਂ ਅਸੀਂ ਅਸੈਂਬਲੀ ਦੇ ਅੰਦਰ ਦਾ ਬਾਤ ਪੁੱਛਦੇ ਹਾਂ ਕਿ ਪਝੱਤਰ ਸਾਲ ਰਾਜ ਕੀਤਾ ਤੁਸਾਂ ਨੇ, ਸਭ ਪੰਜਾਬ ਦੇ ਲੋਕਾਂ ਨੂੰ ਹਿਸਾਬ ਦਿਓ ਕਿ ਤੁਸੀਂ ਪੰਜਾਬ ਨੂੰ ਕਿੱਦਾਂ ਲੁੱਟਿਆ, ਪੰਜਾਬ ਨੂੰ ਕਿੱਦਾਂ ਕੁੱਟਿਆ।
ਔਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬੇਰੁਜ਼ਗਾਰੀ ਦੇ ਵਿੱਚ ਧੱਕ ਕੇ ਨਸ਼ਿਆਂ ਵਰਗੀ ਇਸ ਕੋਹੜ ਦੇ ਵਿੱਚ ਧੱਕ ਕੇ ਤੁਸੀਂ ਸਰ ਪੰਜਾਬ ਪੰਜਾਬ ਦਾ ਭਵਿੱਖ ਜਿਹੜਾ ਉਹਨੂੰ ਧੁੰਦਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਗੁਨਾਹਗਾਰ ਨੇ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਦੇ ਰਾਜ ਵਿੱਚ ਨਸ਼ੇ ਆਏ, ਜਿਨ੍ਹਾਂ ਦੇ ਰਾਜ ਵਿੱਚ ਨਸ਼ੇ ਦੇ ਸਮਗਲਰਾਂ ਨੂੰ ਸਟੇਜਾਂ ਤੇ ਬਿਠਾਇਆ ਜਾਂਦਾ ਸੀਗਾ, ਜਿਨ੍ਹਾਂ ਦੇ ਰਾਜ ਵਿੱਚ ਨਸ਼ੇ ਦੇ ਸਮਗਲਰਾਂ ਨੂੰ ਸਿਆਸੀ ਪਨਾਹ ਦਿੱਤੀ ਜਾਂਦੀ ਸੀਗੀ, ਕੋਈ ਪੁੱਛਦਾ ਨਹੀਂ ਸੀਗਾ। ਅੱਜ ਉਹ ਲੋਕ ਪੰਜਾਬ ਦੀ ਧਰਤੀ ਹੈ ਸਰ, ਜੇ ਚੰਗੇ ਕੰਮ ਕਰੋਗੇ ਤੇ ਸਰ ਚੰਗਾ ਫਲ ਬੀਜੋਗੇ, ਜੇ ਚੰਗਾ ਨਹੀਂ ਕਰੋਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਕਿ ਜੋ ਬੀਜੋਗੇ ਉਹੀ ਕੱਟੋਗੇ। ਅੱਜ ਇਹ ਪਾਰਟੀਆਂ, ਅਕਾਲੀ ਦਲ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਕਾਂਗਰਸ ਦਾ ਬੜਾ ਬੁਰਾ ਹਾਲ ਹੈ, ਬੀਜੇਪੀ ਦਾ ਬੁਰਾ ਹਾਲ ਹੈ, ਕਿਉਂਕਿ ਬੀਜਿਆ ਬੀਜੇ ਨਸ਼ੇ ਸੀਗੇ, ਨਹੀਂ ਬੀਜੇ ਸਰ, ਨਹੀਂ ਬੀਜੇ ਸਕੂਲ, ਨਹੀਂ ਬੀਜੇ ਕਾਲਜ, ਨਹੀਂ ਬੀਜੀਆਂ ਨੌਕਰੀਆਂ। ਅੱਜ ਪੰਜਾਬ ਦਾ ਮੁੱਖ ਮੰਤਰੀ ਇੱਕ ਸਧਾਰਨ ਘਰ ਦਾ ਸੱਤ ਕਿੱਲਿਆਂ ਦਾ ਮਾਲਕ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਵਰਗੇ ਪੰਜ ਪੰਜ ਕਿੱਲਿਆਂ ਵਾਲੇ ਆਮ ਘਰਾਂ ਦੇ ਮੁੰਡੇ ਜਿਹੜੇ ਐਮਐਲਏ ਬਣੇ, ਮੰਤਰੀ ਬਣੇ, ਸਾਰੇ ਇੱਕ ਬੀੜਾ ਚੁੱਕਿਆ ਕਿ ਪੰਜਾਬ ਦੇ ਅੰਦਰ ਪੰਜਾਬ ਦੀਆਂ ਲਾਮਤਾਂ ਖਤਮ ਕਰਨੀਆਂ। ਦੁਨੀਆ ਜਾਣਦੀ ਹੈ ਜਿੱਥੇ ਗਰੀਬੀ ਦੂਰ ਹੋਈ ਉਹ ਸਿਰਫ ਤੇ ਸਿਰਫ ਐਜੂਕੇਸ਼ਨ ਦੇ ਨਾਲ ਦੂਰ ਹੋਈ। ਸਿੱਖਿਆ ਦੇ ਨਾਲ ਗਰੀਬੀ ਨੂੰ ਦੂਰ ਕੀਤਾ ਜਾ ਸਕਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿੱਖਿਆ ਦੇ ਉੱਤੇ, ਹੈਲਥ ਦੇ ਉੱਤੇ, ਸਰ ਪੰਜਾਬ ਦੇ ਜਿਹੜਾ ਸਾਡਾ ਰੂਰਲ ਸਿਸਟਮ ਹੈ, ਸਾਡੀਆਂ ਬੁਨਿਆਦੀ ਲੋੜਾਂ, ਸਾਡਾ ਬੁਨਿਆਦੀ ਢਾਂਚਾ, ਉਹਨੂੰ ਠੀਕ ਕਰਨ ਵਾਸਤੇ ਕਦੀ ਕਿਸੇ ਨੇ ਸੁਣਿਆ ਸੀ? ਮੈਂ ਤਾਂ ਆਪ ਹੈਰਾਨ ਹੋ ਗਿਆ, ਜਿਹੜੇ ਸਕੂਲ 'ਚ ਜਾਈਦਾ ਇੱਥੇ ਪੈਂਤੀ ਲੱਖ ਗ੍ਰਾਂਟ ਆਈ ਹੈ ਜੀ, ਇੱਥੇ ਪੱਚੀ ਲੱਖ ਆਈ ਹੈ ਜੀ। ਸਾਡੇ ਬਾਰਡਰ ਦੇ ਸਕੂਲਾਂ ਦੇ ਉੱਤੇ ਬਿਆਸੀ ਬਿਆਸੀ ਲੱਖ ਰੁਪਈਆ, ਔਰ ਸਰ ਸਾਡੇ ਇੱਕ ਸਕੂਲ ਦੇ ਵਿੱਚ ਇੱਕ ਕਰੋੜ ਬੱਤੀ ਲੱਖ ਰੁਪਈਆ ਆਇਆ। ਮੈਂ ਉੱਥੇ ਪੁੱਛਿਆ, ਮੈਂ ਕਿਹਾ ਸਰ ਕਦੀ ਪੈਸੇ ਆਏ? ਪਹਿਲਾਂ ਕਦੀ ਕਿਸੇ ਨੇ ਗ੍ਰਾਂਟ ਦਿੱਤੀ? ਕਹਿੰਦੇ ਗ੍ਰਾਂਟ ਤਾਂ ਛੱਡੋ ਜੀ, ਪਹਿਲਾਂ ਕਦੀ ਕੋਈ ਮੰਤਰੀ ਐਮਐਲਏ ਬਹੁਤ ਸਾਰੇ ਸਕੂਲਾਂ ਦੇ ਟੀਚਰ ਸਾਨੂੰ ਕਹਿੰਦੇ ਜੀ ਤੇ ਭਾਗਾਂ ਵਾਲਿਆਂ ਜੇ ਕੋਈ ਐਮਐਲਏ ਮੰਤਰੀ ਸਕੂਲ ਚ ਆਇਆ, ਅਸੀਂ ਕਿਹਨੂੰ ਦੱਸੀਏ ਆਪਣੀਆਂ ਸਮੱਸਿਆਵਾਂ? ਅਜੇ ਪੈਸੇ ਲੱਗਦੇ ਆ। ਅਸੀਂ ਫੇਰ ਪੁੱਛਦੇ ਹਾਂ ਟੀਚਰਾਂ ਨੂੰ, ਦੱਸੋ ਤੁਹਾਨੂੰ ਹੋਰ ਕੀ ਚਾਹੀਦਾ, ਸਕੂਲ ਵਾਸਤੇ ਕੀ ਚਾਹੀਦਾ? ਸਾਡੇ ਬੱਚੇ ਪੜ੍ਹਨੇ ਚਾਹੀਦੇ ਆ ਸਰ। ਜੇ ਸਾਡੇ ਬੱਚੇ ਪੜ੍ਹ ਗਏ, ਸਾਡੀਆਂ ਪੀੜ੍ਹੀਆਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਉਹਦੀ ਸਰਕਾਰ ਨੂੰ ਯਾਦ ਕਰਿਆ ਕਰਨਗੇ। ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰ ਕੀਤਾ, ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਸੀਗਾ। ਤੁਹਾਨੂੰ ਹੁਣੇ ਐਸਐਸਪੀ ਸਾਹਿਬ ਨੇ ਤੁਹਾਡੇ ਜ਼ਿਲ੍ਹੇ ਦੇ ਅੰਕੜੇ ਦਿੱਤੇ, ਪੰਜਾਬ ਦੇ ਅੰਕੜੇ ਰੋਜ਼ ਅਖਬਾਰਾਂ 'ਚ ਛਪਦੇ ਆ। ਇਹ ਯੁੱਧ ਆ ਸਰ, ਇਹ ਯੁੱਧ ਇਸ ਕਰਕੇ ਆ ਕਿਉਂਕਿ ਇਹ ਸਭ ਤੋਂ ਵੱਡਾ ਕੋਹੜ ਸਾਡੇ ਨਿਆਣਿਆਂ ਦੇ ਗਲ ਪਾਤਾ। ਤੁਹਾਨੂੰ ਇਸ ਕਰਕੇ ਸੱਦਿਆ ਕਿ ਜੇ ਕੋਹੜ ਨੂੰ ਦੂਰ ਕਰਨਾ, ਜੇ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨੇ ਆ, ਸਰ ਲੋਕ ਲਹਿਰ ਤੋਂ ਬਿਨਾਂ ਖਤਮ ਨਹੀਂ ਹੋ ਸਕਦੇ।